ਲੋਕ ਆਪਣੀਆਂ ਮੁੱਢਲੀਆਂ ਲੋੜਾਂ ਦੀ ਪੂਰਤੀ ਤੋਂ ਬਾਅਦ ਚੰਗੀ ਜ਼ਿੰਦਗੀ ਤੇ ਚੰਗੀਆਂ ਸਹੂਲਤਾਂ ਲਈ ਕਿਸੇ ਦੂਜੇ ਦੇਸ਼ ਵਿਦੇਸ਼ 'ਚ ਜਾ ਕੇ ਵਸਣ ਨੂੰ ਤਰਜੀਹ ਦਿੰਦੇ ਨੇ। ਆਏ ਸਾਲ ਅਮੀਰ ਲੋਕ ਆਪਣਾ ਦੇਸ਼ ਛੱਡ ਕੇ ਕਿਸੇ ਚੰਗੇ ਦੇਸ਼ 'ਚ ਜਾ ਕੇ ਰਹਿਣਾ ਪਸੰਦ ਕਰਦੇ ਨੇ। ਜੇਕਰ ਇਸ ਸਾਲ ਦੀ ਗੱਲ ਕਰੀਏ ਤਾਂ ਇਸ ਸਾਲ 3500 ਕਰੋੜਪਤੀ ਦੇਸ਼ ਛੱਡ ਕੇ ਕਿਸੇ ਦੂਜੇ ਦੇਸ਼ ਵਿੱਚ ਜਾ ਕੇ ਰਹਿਣਾ ਪਸੰਦ ਕਰਨਗੇ। ਆਖਰ ਕੀ ਵਜ੍ਹਾ ਹੈ ਜਿਸ ਦੇ ਕਰਕੇ ਹਰ ਅਮੀਰ ਭਾਰਤ ਛੱਡ ਕੇ ਜਾ ਰਿਹਾ ਹੈ? ਤੁਹਾਨੂੰ ਦੱਸ ਦਈਏ, ਕਰੋੜਪਤੀ ਵਿਦੇਸ਼ਾਂ ਵਿੱਚ ਪ੍ਰਵਾਸ ਜਾਰੀ ਰੱਖਦੇ ਨੇ। 2025 ਵਿੱਚ ਦੇਸ਼ ਛੱਡਣ ਵਾਲੇ ਕਰੋੜਪਤੀਆਂ ਦੀ ਰਫ਼ਤਾਰ ਕਾਫੀ ਹੌਲੀ ਹੋ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਜਿਹੜੇ ਕਰੋੜਪਤੀ ਆਪਣਾ ਦੇਸ਼ ਛੱਡ ਕੇ ਜਾਣਗੇ, ਉਹਨਾਂ ਦੀ ਸੰਖਿਆ ਕਾਫੀ ਘੱਟ ਰਹੇਗੀ। ਇਸ ਸਾਲ ਲਗਭਗ 3500 ਕਰੋੜਪਤੀ ਦੇਸ਼ ਛੱਡ ਕੇ ਵਿਦੇਸ਼ਾਂ ਵਿੱਚ ਜਾ ਕੇ ਵਸਣਗੇ। 2 ਸਾਲ ਪਹਿਲਾਂ 2023 ਵਿੱਚ ਦੇਸ਼ ਛੱਡਣ ਅਤੇ ਵਿਦੇਸ਼ਾਂ ਵਿੱਚ ਵਸਣ ਵਾਲੇ ਲੋਕਾਂ ਦੀ ਗਿਣਤੀ 4300 ਸੀ। ਹਾਲਾਂਕਿ ਦੇਸ਼ ਛੱਡਣ ਵਾਲੇ ਅਮੀਰਾਂ ਦੀ ਦੌਲਤ ਲਗਭਗ 26.2 ਬਿਲੀਅਨ ਡਾਲਰ ਹੋਵੇਗੀ। ਇੱਥੇ ਇਹ ਧਿਆਨ ਦੇਣ ਯੋਗ ਹੈ ਕਿ 2014 ਤੋਂ 2024 ਤੱਕ ਭਾਰਤ ਵਿੱਚ ਕਰੋੜਪਤੀਆਂ ਦੀ ਗਿਣਤੀ ਵਿੱਚ 72% ਦਾ ਭਾਰੀ ਵਾਧਾ ਹੋਇਆ। ਸਭ ਤੋਂ ਵੱਧ ਅਮੀਰ ਲੋਕ ਲਗਭਗ 16,500 ਯੂਨਾਈਟਿਡ ਕਿੰਗਡਮ ਛੱਡਣ ਜਾ ਰਹੇ ਨੇ। ਇਹ ਚੀਨ ਤੋਂ ਜਾਣ ਵਾਲੇ 7800 ਅਮੀਰ ਲੋਕਾਂ ਦੀ ਗਿਣਤੀ ਤੋਂ ਲਗਭਗ ਦੁੱਗਣਾ ਹੈ। ਅਜਿਹਾ ਨਹੀਂ ਹੈ ਕਿ ਇੰਨੀ ਵੱਡੀ ਗਿਣਤੀ ਵਿੱਚ ਅਮੀਰ ਲੋਕ ਸਿਰਫ ਬ੍ਰਿਟੇਨ ਤੋਂ ਹੀ ਜਾ ਰਹੇ ਨੇ। 800 ਕਰੋੜਪਤੀ ਫਰਾਂਸ ਤੋਂ, 500 ਸਪੇਨ, ਲਗਭਗ 400 ਜਰਮਨੀ ਤੋਂ। ਇਹਨਾਂ ਵਿੱਚੋਂ ਬਹੁਤ ਸਾਰੇ ਕਰੋੜਪਤੀ ਮੋਨਾਕੋ, ਮਾਲਟਾ ਜਾਂ ਦੁਬਈ ਵਰਗੇ ਟੈਕਸ ਅਨੁਕੂਲ ਦੇਸ਼ਾਂ ਦੇ ਵਿੱਚ ਰਹਿਣ ਲਈ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ UAE ਸਭ ਤੋਂ ਵੱਧ ਕਰੋੜਪਤੀਆਂ ਨੂੰ ਆਕਰਸ਼ਿਤ ਕਰ ਰਿਹਾ ਹੈ। ਅੰਦਾਜ਼ਾ ਲਗਾਇਆ ਗਿਆ ਹੈ ਕਿ ਇਸ ਸਾਲ ਲਗਭਗ 9800 ਲੋਕ ਇੱਥੇ ਆ ਕੇ ਵਸ ਸਕਦੇ ਨੇ। UAE ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਦੂਜੇ ਨੰਬਰ ਤੇ ਆਉਂਦਾ ਹੈ, ਜਿੱਥੇ ਇਸ ਸਾਲ 7500 ਕਰੋੜਪਤੀ ਵਸ ਸਕਦੇ ਨੇ। UAE ਆਪਣੀਆਂ ਟੈਕਸ ਨੀਤੀਆਂ, ਜੀਵਨ ਸ਼ੈਲੀ ਅਤੇ ਸੁਨਹਿਰੀ ਵੀਜ਼ਾ ਵਿਕਲਪਾਂ ਦੇ ਕਾਰਨ UK, Bharat, ਰੂਸ, ਦੱਖਣ ਪੂਰਬੀ ਏਸ਼ੀਆ ਅਤੇ ਅਮਰੀਕਾ ਦੇ ਲੋਕਾਂ ਲਈ ਪਹਿਲੀ ਪਸੰਦ ਬਣਦਾ ਜਾ ਰਿਹਾ। ਸਾਊਦੀ ਅਰਬ ਅਮਰੀਕਾ ਲਈ ਇੱਕ ਕੇਂਦਰ ਵਜੋਂ ਵੀ ਉੱਭਰ ਰਿਹਾ ਹੈ, ਜਿੱਥੇ ਇੱਕ ਅੰਦਾਜ਼ੇ ਅਨੁਸਾਰ 2025 ਵਿੱਚ 2400 ਕਰੋੜਪਤੀ ਵਸਣ ਜਾ ਰਹੇ ਨੇ। ਜੇਕਰ ਤੁਹਾਡਾ ਵੀ ਭਾਰਤ ਛੱਡ ਕੇ ਕਿਸੇ ਦੂਜੇ ਦੇਸ਼ ਵਿੱਚ ਜਾ ਕੇ ਰਹਿਣ ਅਤੇ ਵਸਣ ਦਾ ਇਰਾਦਾ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਦੇਸ਼ ਦੇ ਵਿੱਚ ਜਾ ਕੇ ਰਹਿਣਾ ਪਸੰਦ ਕਰਦੇ ਹੋ। ਲੋਕ ਆਪਣੀਆਂ ਮੁੱਢਲੀਆਂ ਲੋੜਾਂ ਦੀ ਪੂਰਤੀ ਤੋਂ ਬਾਅਦ ਚੰਗੀ ਜ਼ਿੰਦਗੀ ਤੇ ਚੰਗੀਆਂ ਸਹੂਲਤਾਂ ਲਈ ਕਿਸੇ ਦੂਜੇ ਦੇਸ਼ ਵਿਦੇਸ਼ 'ਚ ਜਾ ਕੇ ਵਸਣ ਨੂੰ ਤਰਜੀਹ ਦਿੰਦੇ ਨੇ। ਆਏ ਸਾਲ ਅਮੀਰ ਲੋਕ ਆਪਣਾ ਦੇਸ਼ ਛੱਡ ਕੇ ਕਿਸੇ ਚੰਗੇ ਦੇਸ਼ 'ਚ ਜਾ ਕੇ ਰਹਿਣਾ ਪਸੰਦ ਕਰਦੇ ਨੇ। ਜੇਕਰ ਇਸ ਸਾਲ ਦੀ ਗੱਲ ਕਰੀਏ ਤਾਂ ਇਸ ਸਾਲ 3500 ਕਰੋੜਪਤੀ ਦੇਸ਼ ਛੱਡ ਕੇ ਕਿਸੇ ਦੂਜੇ ਦੇਸ਼ ਵਿੱਚ ਜਾ ਕੇ ਰਹਿਣਾ ਪਸੰਦ ਕਰਨਗੇ।
ਆਖਰ ਕੀ ਵਜ੍ਹਾ ਹੈ ਜਿਸ ਦੇ ਕਰਕੇ ਹਰ ਅਮੀਰ ਭਾਰਤ ਛੱਡ ਕੇ ਜਾ ਰਿਹਾ ਹੈ? ਤੁਹਾਨੂੰ ਦੱਸ ਦਈਏ, ਕਰੋੜਪਤੀ ਵਿਦੇਸ਼ਾਂ ਵਿੱਚ ਪ੍ਰਵਾਸ ਜਾਰੀ ਰੱਖਦੇ ਨੇ। 2025 ਵਿੱਚ ਦੇਸ਼ ਛੱਡਣ ਵਾਲੇ ਕਰੋੜਪਤੀਆਂ ਦੀ ਰਫ਼ਤਾਰ ਕਾਫੀ ਹੌਲੀ ਹੋ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਜਿਹੜੇ ਕਰੋੜਪਤੀ ਆਪਣਾ ਦੇਸ਼ ਛੱਡ ਕੇ ਜਾਣਗੇ, ਉਹਨਾਂ ਦੀ ਸੰਖਿਆ ਕਾਫੀ ਘੱਟ ਰਹੇਗੀ। ਇਸ ਸਾਲ ਲਗਭਗ 3500 ਕਰੋੜਪਤੀ ਦੇਸ਼ ਛੱਡ ਕੇ ਵਿਦੇਸ਼ਾਂ ਵਿੱਚ ਜਾ ਕੇ ਵਸਣਗੇ। 2 ਸਾਲ ਪਹਿਲਾਂ 2023 ਵਿੱਚ ਦੇਸ਼ ਛੱਡਣ ਅਤੇ ਵਿਦੇਸ਼ਾਂ ਵਿੱਚ ਵਸਣ ਵਾਲੇ ਲੋਕਾਂ ਦੀ ਗਿਣਤੀ 4300 ਸੀ। ਹਾਲਾਂਕਿ ਦੇਸ਼ ਛੱਡਣ ਵਾਲੇ ਅਮੀਰਾਂ ਦੀ ਦੌਲਤ ਲਗਭਗ 26.2 ਬਿਲੀਅਨ ਡਾਲਰ ਹੋਵੇਗੀ। ਇੱਥੇ ਇਹ ਧਿਆਨ ਦੇਣ ਯੋਗ ਹੈ ਕਿ 2014 ਤੋਂ 2024 ਤੱਕ ਭਾਰਤ ਵਿੱਚ ਕਰੋੜਪਤੀਆਂ ਦੀ ਗਿਣਤੀ ਵਿੱਚ 72% ਦਾ ਭਾਰੀ ਵਾਧਾ ਹੋਇਆ। ਸਭ ਤੋਂ ਵੱਧ ਅਮੀਰ ਲੋਕ ਲਗਭਗ 16,500 ਯੂਨਾਈਟਿਡ ਕਿੰਗਡਮ ਛੱਡਣ ਜਾ ਰਹੇ ਨੇ। ਇਹ ਚੀਨ ਤੋਂ ਜਾਣ ਵਾਲੇ 7800 ਅਮੀਰ ਲੋਕਾਂ ਦੀ ਗਿਣਤੀ ਤੋਂ ਲਗਭਗ ਦੁੱਗਣਾ ਹੈ। ਅਜਿਹਾ ਨਹੀਂ ਹੈ ਕਿ ਇੰਨੀ ਵੱਡੀ ਗਿਣਤੀ ਵਿੱਚ ਅਮੀਰ ਲੋਕ ਸਿਰਫ ਬ੍ਰਿਟੇਨ ਤੋਂ ਹੀ ਜਾ ਰਹੇ ਨੇ। 800 ਕਰੋੜਪਤੀ ਫਰਾਂਸ ਤੋਂ, 500 ਸਪੇਨ, ਲਗਭਗ 400 ਜਰਮਨੀ ਤੋਂ। ਇਹਨਾਂ ਵਿੱਚੋਂ ਬਹੁਤ ਸਾਰੇ ਕਰੋੜਪਤੀ ਮੋਨਾਕੋ, ਮਾਲਟਾ ਜਾਂ ਦੁਬਈ ਵਰਗੇ ਟੈਕਸ ਅਨੁਕੂਲ ਦੇਸ਼ਾਂ ਦੇ ਵਿੱਚ ਰਹਿਣ ਲਈ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ UAE ਸਭ ਤੋਂ ਵੱਧ ਕਰੋੜਪਤੀਆਂ ਨੂੰ ਆਕਰਸ਼ਿਤ ਕਰ ਰਿਹਾ ਹੈ। ਅੰਦਾਜ਼ਾ ਲਗਾਇਆ ਗਿਆ ਹੈ ਕਿ ਇਸ ਸਾਲ ਲਗਭਗ 9800 ਲੋਕ ਇੱਥੇ ਆ ਕੇ ਵਸ ਸਕਦੇ ਨੇ। UAE ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਦੂਜੇ ਨੰਬਰ ਤੇ ਆਉਂਦਾ ਹੈ, ਜਿੱਥੇ ਇਸ ਸਾਲ 7500 ਕਰੋੜਪਤੀ ਵਸ ਸਕਦੇ ਨੇ। UAE ਆਪਣੀਆਂ ਟੈਕਸ ਨੀਤੀਆਂ, ਜੀਵਨ ਸ਼ੈਲੀ ਅਤੇ ਸੁਨਹਿਰੀ ਵੀਜ਼ਾ ਵਿਕਲਪਾਂ ਦੇ ਕਾਰਨ UK, Bharat, ਰੂਸ, ਦੱਖਣ ਪੂਰਬੀ ਏਸ਼ੀਆ ਅਤੇ ਅਮਰੀਕਾ ਦੇ ਲੋਕਾਂ ਲਈ ਪਹਿਲੀ ਪਸੰਦ ਬਣਦਾ ਜਾ ਰਿਹਾ। ਸਾਊਦੀ ਅਰਬ ਅਮਰੀਕਾ ਲਈ ਇੱਕ ਕੇਂਦਰ ਵਜੋਂ ਵੀ ਉੱਭਰ ਰਿਹਾ ਹੈ, ਜਿੱਥੇ ਇੱਕ ਅੰਦਾਜ਼ੇ ਅਨੁਸਾਰ 2025 ਵਿੱਚ 2400 ਕਰੋੜਪਤੀ ਵਸਣ ਜਾ ਰਹੇ ਨੇ। ਜੇਕਰ ਤੁਹਾਡਾ ਵੀ ਭਾਰਤ ਛੱਡ ਕੇ ਕਿਸੇ ਦੂਜੇ ਦੇਸ਼ ਵਿੱਚ ਜਾ ਕੇ ਰਹਿਣ ਅਤੇ ਵਸਣ ਦਾ ਇਰਾਦਾ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਦੇਸ਼ ਦੇ ਵਿੱਚ ਜਾ ਕੇ ਰਹਿਣਾ ਪਸੰਦ ਕਰਦੇ ਹੋ।